ਕੈਂਟ ਰੋਡ ਤੇ ਉਸ ਵੇਲੇ ਭਾਜੜਾਂ ਪੈ ਗਈਆਂ ਜਦੋਂ ਇੱਕ ਪਰਾਲੀ ਦੇ ਨਾਲ ਭਰੀ ਟਰਾਲੀ ਨੂੰ ਅਚਾਨਕ ਅੱਗ ਲੱਗ ਗਈ, ਜਿਸ ਤੋਂ ਬਾਅਦ ਮੌਕੇ ਤੇ ਭਾਜੜਾਂ ਤਾਂ ਪੈ ਗਈਆਂ ਅਤੇ ਨਜ਼ਦੀਕੀ ਲੋਕਾਂ ਦੇ ਵੱਲੋਂ ਤੁਰੰਤ ਫਾਇਰ ਬ੍ਰਿਗੇਡ ਨੂੰ ਸੂਚਨਾ ਦਿੱਤੀ ਗਈ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਮੌਕੇ ਤੇ ਪਹੁੰਚੇ ਤੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ। ਕਾਫੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਤਾਂ ਪਾ ਲਿਆ ਗਿਆ, ਪਰ ਦੱਸ ਦਈਏ ਜਾਣਕਾਰੀ ਮੁਤਾਬਿਕ ਜਿਸ ਜਗ੍ਹਾ ਤੇ ਪਰਾਲੀ ਦੇ ਨਾਲ ਭਰੀ ਟਰਾਲੀ ਨੂੰ ਅੱਗ ਲੱਗੀ, ਉਸ ਦੇ ਦੋਨੋਂ ਪਾਸੇ ਪੈਟਰੋਲ ਪੰਪ ਸਨ, ਪਰ ਮੌਕੇ ਤੇ ਅੱਗ ਨੂੰ ਕਾਬੂ ਪਾਉਣ ਤੋਂ ਬਾਅਦ ਵੱਡਾ ਹਾਦਸਾ ਟਲ ਗਿਆ। ਜਾਣਕਾਰੀ ਮੁਤਾਬਿਕ ਦੱਸ ਦਈਏ ਕਿ ਪੈਟਰੋਲ ਪੰਪ ਤੋਂ ਫਾਇਰ ਕੰਟਰੋਲ ਸਿਲੰਡਰ ਲਿਆ ਕੇ ਅੱਗ ਬੁਝਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਸੀ, ਪਰ ਅੱਗ ਅਚਾਨਕ ਬਹੁਤ ਜ਼ਿਆਦਾ ਵੱਧ ਗਈ, ਜਿਸ ਨੂੰ ਫਾਇਰ ਬ੍ਰਿਗੇਡ ਨੇ ਕਾਬੂ ਪਾਇਆ। ਇਹ ਵੀ ਦੱਸਿਆ ਜਾ ਰਿਹਾ ਕਿ ਟਰਾਲੀ ਦਾ ਵਿੱਡ ਕਾਫੀ ਉੱਚਾ ਸੀ, ਜੋ ਉੱਪਰੋਂ ਲੰਘਦੀਆਂ ਬਿਜਲੀ ਦੀਆਂ ਤਾਰਾਂ ਦੇ ਨਾਲ ਰਗੜ ਗਈ, ਜਿਸ ਕਾਰਨ ਹੋਏ ਸਪਾਰਕ ਕਾਰਨ ਅੱਗ ਲੱਗ ਗਈ। ਪਰ ਦੂਜੇ ਪਾਸੇ ਟਰਾਲੀ ਮਾਲਕ ਨੇ ਇਹ ਵੀ ਦੱਸਿਆ ਕਿ ਕਾਮਿਆਣਾ ਪਿੰਡ ਤੋਂ ਪਰਾਲੀ ਲੱਦ ਕੇ ਦੋ ਟਰਾਲੀਆਂ ਲੈ ਕੇ ਜਾ ਰਹੇ ਸਨ ਅਤੇ ਇੱਕ ਤਾਂ ਲੰਘ ਗਈ, ਪਰ ਦੂਜੀ ਨੂੰ ਅੱਗ ਪੈ ਗਈ। ਉਹਨਾਂ ਵੱਲੋਂ ਇਹ ਵੀ ਸ਼ੰਕਾ ਜ਼ਾਹਿਰ ਕੀਤੀ ਗਈ ਕਿ ਕਿਸੇ ਨੇ ਸ਼ਾਇਦ ਸ਼ਰਾਰਤ ਨਾਲ ਪਿੱਛੋਂ ਪਰਾਲੀ ਨੂੰ ਅੱਗ ਲਾਈ। ਫਿਲਹਾਲ ਮੌਕੇ ਤੇ ਪੁਲਿਸ ਵੀ ਪਹੁੰਚੀ ਤੇ ਮਾਮਲੇ ਦੀ ਜਾਂਚ ਕਰ ਰਹੀ ਹੈ।
ਇਹ ਤਾਂ ਅਸੀਂ ਜੀ ਘਰੇ ਬੈਠੇ ਸੀ, ਸਾਨੂੰ ਫੋਨ ਆਇਆ, ਚੌਂਕੀਦਾਰ ਆਇਆ ਭੱਜਿਆ ਭੱਜਿਆ ਜੀ ਬਾਹਰ, ਟਰਾਲੀ ਨੂੰ ਨਾ, ਭੁੰਗ ਵਾਲੀ ਟਰਾਲੀ ਸੀ ਆਈ ਜਾਂਦੀ, ਉਹਨੂੰ ਅੱਗ ਪੈ ਗਈ ਆ। ਅਸੀਂ ਜਦੋਂ ਆਏ, ਉਹ ਸਾਡੇ ਕੋਲ ਦੂਸਰੇ ਸਿਲੰਡਰ ਹੁੰਦੇ ਆ ਪੰਪ ਤੇ ਜਿਹੜੇ, ਅਸੀਂ ਲੈ ਕੇ ਆਏ, ਪਰ ਉਹਦੇ ਨਾਲ ਕੋਈ ਫਾਇਦਾ ਨਹੀਂ, ਦੋ ਚਲਾਏ ਤੇ ਉਸ ਤੋਂ ਬਾਅਦ ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, 5-10 ਮਿੰਟਾਂ ਬਾਅਦ ਤੋਂ ਬਾਅਦ ਫਾਇਰ ਬ੍ਰਿਗੇਡ ਆ ਗਈ ਇੱਥੇ, ਉਹਨਾਂ ਨੇ ਆ ਕੇ ਅੱਗ ਤੇ ਕਾਬੂ ਪਾਇਆ।
ਕਿੰਨੀ ਕੁ ਹੈ ਜੀ?
ਸਾਰੀ ਟਰਾਲੀ ਫੁੱਲ ਸੀ ਲੋਡ ਜੀ, ਸਾਰੀ ਮੱਚ ਗਈ।
ਸਰ, ਜਿਵੇਂ ਟਰਾਲੀ ਦੇ ਦੋਵੇਂ ਆਸੇ-ਪਾਸੇ ਪੈਟਰੋਲ ਪੰਪ ਹੈ, ਦੋਨਾਂ ਸਾਈਡਾਂ ਤੇ ਵੱਡਾ ਰਿਸਕ ਵੀ ਹੋ ਸਕਦਾ ਸੀ।
ਬਹੁਤ ਵੱਡਾ ਰਿਸਕ ਸੀ ਇਹ, ਜੇ ਨਾ ਟਾਈਮ ਨਾਲ ਆਉਂਦੀ ਫਾਇਰ ਬ੍ਰਿਗੇਡ ਤੇ ਬਹੁਤ ਵੱਡਾ ਰਿਸਕ ਸੀ ਇਹ।
ਕਿਸ ਤਰ੍ਹਾਂ ਦੇ ਦੇਖਦੇ ਹੋ ਕਿ ਅਜਿਹੀਆਂ ਟਰਾਲੀਆਂ?
ਇਹਦਾ ਬੈਨ ਹੋਣੀ ਚਾਹੀਦੀ ਹੈ ਜੀ, ਬਿਲਕੁਲ ਬੈਨ ਹੋਣਾ ਚਾਹੀਦਾ, ਜਾਂ ਤਾਂ ਇਹ ਮਤਲਬ ਕੋਈ ਇਹਨਾਂ ਦਾ ਕੋਈ ਹੋਵੇ ਤਰੀਕੇ ਨਾਲ ਲੈ ਕੇ ਜਾਣ, ਪਰ ਆ ਜਿਵੇਂ ਖੁੱਲੇ ਆਵੇਂ ਲਈ ਫਿਰਦੇ, ਇਹਦਾ ਤਾਂ ਕੋਈ ਬਹੁਤ ਵੱਡਾ ਹਾਦਸੇ ਨੂੰ ਕਾਰਨ ਬਣ ਸਕਦਾ ਹੈ।
ਬਹੁਤ ਜ਼ਿਆਦਾ ਗੱਠਾਂ ਉੱਪਰ ਸੀਗੀਆਂ, ਬਹੁਤ ਹਾਈਟ ਤੇ ਸੀ।
ਫੁੱਲ ਲੋਡ ਸੀ ਜੀ, ਫੁੱਲ ਤਾਰਾਂ ਨਾਲ ਸਪਾਰਕ ਹੋਈ ਹੈ, ਉਹਦੇ ਨਾਲ ਕੋਈ ਹੋਇਆ ਇਹ।
ਹਾਈਟ ਜ਼ਿਆਦਾ ਸੀਗੀ?
ਹਾਈਟ ਜ਼ਿਆਦਾ ਸੀ, ਹਾਂਜੀ।
ਕਿੰਨੀਆਂ ਟਰਾਲੀਆਂ ਸੀ ਲੱਗਾ?
ਇਹ ਦੋ ਟਰਾਲੀਆਂ ਸੀ, ਇੱਕ ਤਾਂ ਅੱਗੇ ਚਲੀ ਗਈ ਹੈ, ਇੱਕ ਰਹਿ ਗਈ ਹੈ। ਤੇ ਪਿੱਛੋਂ ਥੋੜੀ ਜਿਹੀ ਅੱਗ ਪਈ ਸੀ ਬਸ, ਹੌਲੀ ਹੌਲੀ ਪਿੱਛੋਂ ਇਹਨੂੰ ਮੋਟਰਸਾਈਕਲ ਨੇ ਆਵਾਜ਼ ਵੀ ਦਿੱਤੀ ਵੀ ਰੋਕ ਲਓ, ਪਰ ਉਹਨਾਂ ਨੂੰ ਗੱਲ ਹੀ ਨਹੀਂ ਸੁਣੀ, ਹੌਲੀ ਹੌਲੀ ਅੱਗ ਵੱਧ ਗਈ।
ਜਾਂ ਟਰੈਕਟਰ ਵੀ, ਉਹਨੂੰ ਵੀ ਕਹਿੰਦੇ ਬੜੀ ਮੁਸ਼ਕਲ ਨਾਲ ਬਚਾ ਕੇ ਕੱਢਿਆ।
ਹਾਂਜੀ, ਟਰੈਕਟਰ ਨੂੰ ਆ ਕੇ ਇਹਨਾਂ ਨੂੰ ਦੱਸਿਆ ਵੀ ਤੁਸੀਂ ਇੱਕ ਵਾਰ ਟਰੈਕਟਰ ਪਾਸੇ ਕਰੋ, ਮੈਂ ਹੀ ਇਹਨਾਂ ਨੂੰ ਮੈਸੇਜ ਲਾਇਆ ਵੀ ਟਰੈਕਟਰ ਅੱਗੇ ਕੱਢ ਦਿਓ, ਤੇ ਉਸ ਤੋਂ ਬਾਅਦ ਟਰਾਲੀ ਸਾਰੀ ਸੜ ਗਈ।
ਇਹਦੇ ਨਾਲ ਟਰਾਲੀਆਂ ਦੇ ਨਾਲ ਟਰੈਕਟਰ ਕਿੰਨੇ ਸੀ?
ਇੱਕ ਹੀ ਸੀ ਇਹ ਤਾਂ, ਇੱਕ ਅੱਗੇ ਚਲੀ ਗਈ ਸੀ, ਉਹ ਵੀ ਫੁੱਲ ਲੋਡ ਸੀ।
ਇਹਦਾ ਮਤਲਬ ਫਿਰ ਕਿਹੜੀ ਕੰਡੀਸ਼ਨ?
ਸਰ, ਮਗਰੋਂ ਹੀ ਕੋਈ ਸ਼ਰਾਰਤ ਕਰ ਗਿਆ, ਕੋਈ ਲਾ ਗਿਆ।
ਕਿੱਥੋਂ ਆ ਕਿੱਥੋਂ ਰਹੇ ਸੀਗੇ?
ਅਸੀਂ ਆ ਕੰਮਿਆਣ ਗੇਟ ਤੋਂ ਹੀ ਆ ਰਹੇ ਸੀ।
ਕਿੰਨੀਆਂ ਟਰਾਲੀਆਂ ਸੀ ਜਿਹੜੀਆਂ ਪਰਾਲੀ ਦੀਆਂ ਗੱਠਾਂ ਭਰੀਆਂ ਸੀ?
ਦੋ ਸੀਗੀਆਂ, ਇੱਕ ਲੰਘ ਗਈ।
ਪਹਿਲਾਂ ਇੱਕ ਲੰਘ ਗਈ ਸੀ?
ਹਾਂਜੀ।
ਪਿਛਲੀ ਟਰਾਲੀ ਨੂੰ ਲੱਗਿਆ?
ਹਾਂਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਾਂ ਜੀ ਹਜੇ ਕੱਢੇ ਪਤਾ ਲੱਗੂਗਾ, ਵੱਧ ਹੀ ਹੈ ਨੁਕਸਾਨ ਤਾਂ।
ਟਰੈਕਟਰ ਨੂੰ ਵੀ ਕੋਈ ਨੁਕਸਾਨ ਹੋਇਆ ਕਿ?
ਟਰੈਕਟਰ ਬਚ ਗਿਆ ਜੀ।
ਇਹ ਮਤਲਬ ਲੋਕਾਂ ਨੇ ਹਿੰਮਤ ਕਰਕੇ ਬਚਾਇਆ ਕਿ?
ਹਾਂਜੀ।
ਹੁਣ ਕੀ ਪੋਜੀਸ਼ਨ ਹੈ?
ਪੋਜੀਸ਼ਨ ਇਹੀ ਹੈ ਜੀ, ਹੁਣ ਤਾਂ ਕੋਈ ਮਸ਼ੀਨ ਆਵੇ ਤੇ ਬਾਹਰ ਕੱਢੀਏ।
ਦੂਜੀ ਟਰਾਲੀ ਪਹਿਲਾਂ ਨਿਕਲ ਗਈ ਸੀ ਸਹੀ ਕੰਮ?
ਸਹੀ ਸਲਾਮਤ ਨਿਕਲ ਗਈ।
ਨਹੀਂ, ਇਹ ਬਿਜਲੀ ਸਪਾਰਕ ਨਾਲ ਵੀ ਹੋ ਸਕਦੀ ਕਿ ਕਿਸੇ ਨੇ ਜਾਣ ਬੁੱਝ ਕੇ ਸ਼ਰਾਰਤ ਕੀਤੀ?
ਜਾਣ ਬੁੱਝ ਕੇ ਸ਼ਰਾਰਤ ਕੀਤੀ।
ਕੀ ਲੱਗਦਾ ਤੁਹਾਨੂੰ, ਹੈ ਕੋਈ ਕਿਸੇ ਤੇ ਸ਼ੱਕ ਕੋਈ?
ਟਰੱਕ ਲੰਘੇ ਆ, ਸਾਡੇ ਕੋਲ ਦੀ ਲੰਘੇ ਆ ਜੀ ਤਿੰਨ ਤਿੰਨ ਜਾਣੇ।
ਕੌਣ ਸੀਗੇ, ਕਾਹਦੇ ਤੇ ਸੀਗੇ?
ਸਾਨੂੰ ਹੁਣ ਕੀ ਪਤਾ ਜੀ, ਅਸੀਂ ਤਾਂ ਮੋਟਰਸਾਈਕਲ ਤੇ ਸੀ।
ਨਹੀਂ, ਕਾਹਤੇ ਸੀਗੇ ਜਿਵੇਂ ਲੰਘੇ?